ਸਤਿ ਸ਼੍ਰੀ ਅਕਾਲ ਜੀ, ਮੈਂ Dharminder Mukerian, ਸਵਾਗਤ ਹੈ ਤੁਹਾਡਾ Dharminder Mukerian ਦੇ ਉੱਪਰ। ਦੇਸ਼ ਭਗਤਾਂ ਦੇ ਧਰਤੀ ਦੇ ਉੱਪਰ 34ਵਾਂ ਗ਼ਦਰੀ ਬਾਬਿਆਂ ਦਾ ਮੇਲਾ ਜਿਹੜਾ ਹੈ ਸਿਰੇ ਨੇਪਰਿਆ ਜੇ, ਤੇ ਜਦੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤੇ ਇਹ 3 ਰੋਜ਼ਾ ਮੇਲਾ ਹਜ਼ਾਰਾਂ ਲੋਕਾਂ ਦੀ ਆਮਦ ਦੇ ਨਾਲ ਸਿਖਰਾਂ ਦੇ ਉੱਪਰ ਚੜ੍ਹਿਆ ਤੇ ਹੁਣ ਇਹ ਮੇਲਾ 2026 ਦੀ ਉਡੀਕ ਦੇ ਵੱਲ ਨੂੰ ਚਲਾ ਗਿਆ ਹੈ। ਤੇ ਇਸ ਮੇਲੇ ਦੇ ਵਿੱਚ ਸਾਡੇ ਵੱਲੋਂ ਪ੍ਰਦਰਸ਼ਨੀਆਂ ਲਗਾਏ ਗਈਆਂ, ਜਿਹਦੇ ਵਿੱਚੋਂ ਇੱਕ ਜਿਹੜੀ ਆ 2024 ਦੇ ਵਿੱਚ ਹੋਏ ਮੇਲੇ ਦੀਆਂ ਜਿਹੜੀਆਂ ਫੋਟੋਆਂ ਜਿਹੜੀਆਂ ਅਸੀਂ ਪ੍ਰਿੰਟ ਕਰਕੇ ਬਕਾਇਦਾ ਲਗਾਈਆਂ ਹੋਈਆਂ, ਜਿਹੜੀਆਂ ਲੋਕਾਂ ਦਾ ਖਿੱਚ ਦਾ ਕੇਂਦਰ ਵੀ ਬਣੀਆਂ। ਉੱਥੇ ਹੀ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਆਏ ਫਲੱਡ ਤੇ ਪੰਜਾਬ ਦੀ ਜਿਹੜੀ ਅਸਲੀਅਤ ਨੂੰ ਬਿਆਨ ਕਰਦੀ ਵੀ ਪ੍ਰਦਰਸ਼ਨੀ ਸਾਡੇ ਵੱਲੋਂ ਲਗਾਈ ਗਈ ਹੈ, ਜਿਹਦੇ ਸੈਂਟਰ ਦੇ ਵਿੱਚ ਮੈਨੂੰ ਲੱਗਦਾ ਵੀ 2022 ਦੇ ਵਿੱਚ ਜਿਹੜਾ ਗ਼ਦਰੀ ਬਾਬਿਆਂ ਦਾ ਮੇਲਾ ਹੋਇਆ ਸੀਗਾ ਤੇ ਉਦੋਂ ਵਰੁਣ ਟੰਡਨ ਦੇ ਵੱਲੋਂ ਇਹ ਪੋਰਟਰੇਟ ਸ਼ਹੀਦ ਆਜ਼ਮ ਭਗਤ ਸਿੰਘ ਦਾ ਬਣਾਇਆ ਗਿਆ ਸੀਗਾ ਤੇ ਸਾਹਮਣੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਤਸਵੀਰ ਤੇ ਇਹ ਇੱਕ ਉਹਦੇ ਇਰਦ ਗਿਰਦ, ਭਗਤ ਸਿੰਘ ਦੇ ਇਰਦ ਗਿਰਦ ਅਸੀਂ ਪੂਰੇ ਪੰਜਾਬ ਨੂੰ ਬਿਆਨ ਕੀਤਾ ਹੈ। ਪੰਜਾਬ ਜਿਹੜਾ 92 ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਬੈਠਾ ਹੋਇਆ ਹੈ, ਪੰਜਾਬ ਜਿਹਦੇ ਵਿੱਚ ਫਿਰਕਾ ਪ੍ਰਸਤੀ ਜਾਂ ਆਪਸੀ ਲੜਾਈ ਪਵਾਉਣ ਦੀ ਲਗਾਤਾਰ ਜ਼ੋਰ ਕੇਂਦਰ ਦੀ, ਸੂਬੇ ਦੀ ਤੇ ਏਜੰਸੀਆਂ ਦਾ ਲਗਾਤਾਰ ਜ਼ੋਰ ਲੱਗਾ ਹੋਇਆ ਵੀ ਇਹਦੇ ਭਾਈਚਾਰੇ ਨੂੰ ਤੋੜਿਆ ਜਾਵੇ। ਇਹ ਲੋਕ ਕਿਰਤੀ ਵਰਗ ਦੀ ਕਿਉਂ ਗੱਲ ਕਰਦੇ ਆ, ਇਹ ਕਿਸਾਨਾਂ ਦੀ, ਇਹ ਮਜ਼ਦੂਰਾਂ ਦੀ, ਇਹ ਮੁਲਾਜ਼ਮਾਂ ਦੀ, ਇਹ ਬੇਰੁਜ਼ਗਾਰਾਂ ਦੀ ਗੱਲ ਕਿਉਂ ਕਰਦੇ ਆ, ਇਹ ਉਹਨਾਂ ਨੌਜਵਾਨਾਂ ਦੀ ਗੱਲ ਕਿਉਂ ਕਰਦੇ ਆ ਜਿਨ੍ਹਾਂ ਨੂੰ ਵਿਦੇਸ਼ਾਂ ਦੇ ਵਿੱਚ ਰੋਜ਼ੀ ਰੋਟੀ ਦੇ ਲਈ ਕਈ ਕਈ ਸਾਲ ਜਿਹੜੇ ਆਪਣੇ ਪਰਿਵਾਰ ਤੋਂ ਦੂਰ ਰਹਿਣਾ ਪੈ ਰਿਹਾ। ਅਜਿਹੇ ਹਾਲਾਤ ਹੋ ਜਾਂਦੇ ਆ ਵੀ ਉਹ ਆਪਣੇ ਘਰਾਂ ਨੂੰ ਛੱਡ ਕੇ ਸੈਂਕੜੇ ਕੀ ਹਜ਼ਾਰਾਂ ਮੀਲ ਦੂਰ ਜਾਂਦੇ ਆ ਤੇ ਵਾਪਸੀ ਤਾਬੂਤਾਂ ਦੇ ਵਿੱਚ ਹੁੰਦੀ ਹੈ ਤੇ ਇਸ ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਆ। ਉਸੇ ਸਮੇਂ ਪੰਜਾਬ ਦੇ ਹਾਲਾਤ ਨੂੰ ਬਿਆਨ ਕਰਦੀ ਹੈ ਅਸੀਂ ਇੱਕ ਆਪਣੀ ਪ੍ਰਦਰਸ਼ਨੀ ਜਿਹੜੀ ਹੈ, ਜਿਹਦਾ ਥੀਮ ਜੇ ਕਹਿ ਲਈਏ ਇਹ ਮਖੂ ਦੀ ਇੱਕ ਤਸਵੀਰ ਹੈ। ਮਖੂ ਦੇ ਫਾਟਕ ਦੇ ਉੱਪਰ ਲੰਬੇ ਸਮੇਂ ਤੋਂ ਇਹ ਮੋਚੀ ਹੈ ਜਿਹੜੇ ਕਹਿ ਲਈਏ ਵੀ ਬੂਟ ਸਾਫ਼ ਕਰ ਰਹੇ ਆ ਤੇ ਨਾਲ ਇੱਕ ਬੇਟੀ ਬੈਠੀ ਹੋਈ ਹੈ। ਸਰਦੀਆਂ ਦੀ ਇਹ ਤਸਵੀਰ ਹੈ। ਤਲਵਾੜੇ ਦੇ ਵਿੱਚ ਗੱਲ ਕਰ ਲਈਏ ਵੀ ਹੁਸ਼ਿਆਰਪੁਰ ਜ਼ਿਲ੍ਹੇ ਦਾ ਤਲਵਾੜਾ ਹੈ, ਜਿੱਥੇ ਬੇਰ ਵੇਚੇ ਜਾ ਰਹੇ ਆ। ਇੱਕ ਕਹਿ ਲਈਏ ਵੀ ਮਜ਼ਦੂਰ ਕਹਿ ਲਈਏ, ਉਹ ਲਗਾਤਾਰ ਇੰਤਜ਼ਾਰ ਕਰ ਰਿਹਾ ਵੀ ਕੋਈ ਇਹਨੂੰ ਲੈਣ ਆਏ ਤੇ ਉਹਦੇ ਸਾਹਮਣੇ ਹੀ ਸਪਰਾਈਟ ਦੀ ਇੱਕ 20 ਰੁਪਏ ਦੀ ਬੋਤਲ ਹੈ ਤੇ ਨਾਲ ਹੀ 20 ਰੁਪਏ ਦੀ ਕੈਨਲੀ ਦੀ ਪਾਣੀ ਦੀ ਬੋਤਲ ਹੈ। ਤੇ ਜਿਹਨੂੰ ਮਤਲਬ ਉਹ ਇੱਕ ਤਾਂ ਸਰਮਾਏਦਾਰੀ ਦੀ ਤੇ ਇੱਕ ਆਮ ਕਿਸਾਨ ਦੀ ਜਾਂ ਆਮ ਇੱਕ ਮਜ਼ਦੂਰ ਦੀ ਜਿਹੜੀ ਹੈ, ਉਹ ਦੋਨੇ ਚੀਜ਼ਾਂ ਨੂੰ ਬਿਆਨ ਕਰਦੀ ਹੈ ਤਸਵੀਰ ਹੈ। ਤੇ ਨਾਲ ਹੀ ਇੱਕ ਤਸਵੀਰ ਸਾਡੇ ਸਾਹਮਣੇ ਹੈ ਜਿਹਦੇ ਵਿੱਚ ਇੱਕ ਬਾਪ ਖਿਡੌਣੇ ਲੈ ਕੇ ਜਾ ਰਿਹਾ ਤੇ ਨਾਲ ਮਾਂ ਜਿਹੜੀ ਹੈ ਨੰਗੇ ਪੈਰੀ ਆਪਣੇ ਬੱਚੇ ਨੂੰ ਨੰਗੇ ਪੈਰੀ ਚੱਕ ਕੇ ਲੈ ਕੇ ਜਾ ਰਹੀ ਹੈ, ਇਹਨੂੰ ਰਿਪਰੈਜ਼ੈਂਟ ਕਰ ਰਹੀ ਹੈ। ਤੇ ਇੱਕ ਆਮ ਕਹਿ ਲਈਏ ਵੀ ਉਹਦੇ ਵੱਲੋਂ ਬੇਸਨ, ਹਲਦੀ ਜਿਹੜੀਆਂ ਘਰ ਤਿਆਰ ਕਰਕੇ ਵੇਚੀਆਂ ਜਾ ਰਹੀਆਂ ਆ ਤੇ ਇਹ ਤਸਵੀਰ ਅਸੀਂ ਬਿਆਨ ਕੀਤੀ ਹੈ। ਤੇ ਇੱਕ ਪੁਰਾਣੀ ਤਸਵੀਰ ਗੱਲ ਕਰੀਏ ਵੀ ਪੁਰਾਣਾ ਇੱਕ ਖੋਖਾ ਤਲਵਾੜਾ ਇਹਦੇ ਵਿੱਚ ਲੱਗਾ ਹੋਇਆ ਤੇ ਇੱਕ ਆਪਣਾ ਸਧਾਰਨ ਜਿਹੜਾ ਕਿਸਾਨ ਜਿਹੜਾ ਹੈ ਆਪਣੀ ਫਸਲ ਜੇ ਕਹਿ ਲਈਏ ਸਬਜ਼ੀ ਵੇਚ ਕੇ ਤੇ ਦੋਨੇ ਮਿੱਤਰ ਬੈਠ ਕੇ ਜਿਹੜੀ ਹੈ ਗੱਲਬਾਤ ਸਾਂਝੀ ਕਰਦੇ ਪਏ ਹੈ। ਤੇ ਉਸ ਤੋਂ ਬਾਅਦ ਜੇ ਫਲੱਡ ਦੀ ਗੱਲ ਕਰੀਏ ਵੀ ਪੰਜਾਬ ਦੇ ਵਿੱਚ ਫਲੱਡਸ ਆਏ ਹੈ ਤੇ ਝੋਨਾ ਇਸ ਪ੍ਰਕਾਰ ਦੇ ਨਾਲ ਰੁੜਿਆ ਗਿਆ। ਜਿੱਥੇ ਕਹਿੰਦੇ ਵੀ ਬਹੁਤ ਜ਼ਿਆਦਾ ਮਿੱਟੀ ਰੇਤਾ ਆ ਗਿਆ ਹੈ, ਉੱਥੇ ਹੀ ਇਸ ਪ੍ਰਕਾਰ ਦੇ ਨਾਲ ਝੋਨਾ ਰੁੜ ਰੁੜ ਕੇ ਗਿਆ ਹੈ। ਇਹ ਹੁਸ਼ਿਆਰਪੁਰ ਦੇ ਮੁਕੇਰੀਆਂ ਤਲਵਾੜੇ ਦੀਆਂ ਤਸਵੀਰਾਂ ਹੈ ਤੇ ਸਿਲੰਡਰ ਲੋਕਾਂ ਨੂੰ ਭਰਵਾਉਣ ਦੇ ਲਈ ਜਿਹੜਾ ਆ ਹਾਲਤ ਤੁਹਾਡੇ ਸਾਹਮਣੇ ਹੀ ਹੈ ਤੇ ਘਰ ਲੋਕਾਂ ਦੇ ਢਹਿ ਢੇਰੀ ਉਹਨਾਂ ਨੇ ਆਪਣੀ ਅੱਖੀ ਹੁੰਦੇ ਦੇਖਿਆ ਵੀ ਦਰਿਆ ਬਣ ਗਿਆ ਉਹਨਾਂ ਦੇ ਘਰ ਅੱਗੇ, ਘਰੋਂ ਬੇਘਰ ਹੋ ਗਏ ਤੇ ਇਹ ਸਿਲੰਡਰ ਬੇੜੀ ਦੇ ਵਿੱਚ ਲੈ ਕੇ ਜਾਂਦੇ ਲੋਕ। ਇੱਕ ਪ੍ਰਕਾਰ ਦੇ ਕੱਚਾ ਕੋਠਾ ਹੈ ਕੱਲੀ ਮਾਂ ਦਾ, ਮਹਿਤਾਬਪੁਰ ਪਿੰਡ ਦੀ ਇਹ ਮਾਂ ਹੈ ਤੇ ਇਹਦੇ ਪਰਿਵਾਰ ਦੇ ਵਿੱਚ ਹੋਰ ਕੋਈ ਨਹੀਂ ਹੈ ਤੇ ਇੱਕ ਪੂਰਾ ਕੱਚਾ, ਪਰ ਇਹਦੀ ਇੱਕ ਖੂਬਸੂਰਤੀ ਹੈ ਘਰ ਦੀ, ਹਰ ਇੱਕ ਚੀਜ਼ ਸਾਂਭ ਕੇ ਰੱਖੀ ਹੋਈ ਹੈ, ਪਰ ਪੂਰਾ ਘਰ ਜਿਹੜਾ ਹੈ ਡੈਮੇਜ ਹੋਇਆ ਜਿਹਦੀ ਤਸਵੀਰ ਹੈ। ਇਹ ਸਿਲੰਡਰ ਲੈ ਕੇ ਜਾਂਦੇ ਆ ਤੇ ਇਹ ਨੌਜਵਾਨਾਂ ਦੇ ਵੱਲੋਂ ਆਪਣੇ ਘਰ ਨੂੰ ਬਚਾਉਣ ਦੇ ਲਈ ਅੰਬ ਦੇ ਦਰਖਤਾਂ ਨੂੰ ਕੱਟ ਕੇ ਜਿਹੜਾ ਹੈ ਕਿਨਾਰਾ ਕੀਤਾ ਗਿਆ ਤੇ ਖੇਤ ਜਿਹੜਾ ਵਹਿ ਕੇ ਇੱਕ ਦਰਿਆ ਬਣ ਗਿਆ। ਤੇ ਇਹ ਪੂਰੀ ਜਿਹੜੀ ਹੈ ਕਹਿ ਲਈਏ ਵੀ ਅਸੀਂ ਐਗਜ਼ੀਬਿਸ਼ਨ ਜਿਹੜੀ ਹੈ ਪੰਜਾਬ ਨੂੰ ਬਿਆਨ ਕਰਦੀ ਲਾਈ ਹੈ। ਇਹ ਸਾਰੀ ਐਗਜ਼ੀਬਿਸ਼ਨ ਇਸ ਵਾਰ ਵੱਡੀ ਗਿਣਤੀ ਨੌਜਵਾਨਾਂ ਦੇ ਤੇ ਮੇਲੇ ਦੇ ਵਿੱਚ ਆਏ ਲੋਕਾਂ ਦੀ ਖਿੱਚ ਦਾ ਕੇਂਦਰ ਬਣੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਕੋਸ਼ਿਸ਼ ਕਰਾਂਗੇ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਦੀ ਮਦਦ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਮੇਲੇ ਦੇ ਵਿੱਚ ਹੋਰ ਨਵੀਆਂ ਵੰਨਗੀਆਂ, ਹੋਰ ਨਵੀਂ ਕਲਾਕ੍ਰਿਤੀ ਲੈ ਕੇ ਆਵਾਂਗੇ ਤੇ ਆਸ ਕਰਦੇ ਹਾਂ ਇਸ ਵਾਰ ਵੀ ਸਾਡੀ ਇਹ ਮਿਹਨਤ ਤੁਹਾਡੇ ਤੱਕ ਪਹੁੰਚੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਤਕੜੇ ਰੂਪ ਦੇ ਵਿੱਚ ਮੇਲੇ ਦੇ ਵਿੱਚ ਹੋਰ ਵੱਡੀਆਂ ਜਿਹੜੀਆਂ ਅਸੀਂ ਅਜਿਹੀਆਂ ਚੀਜ਼ਾਂ ਲੈ ਕੇ ਆਵਾਂਗੇ। ਤੇ ਇਹ ਸਾਰੀ ਗੱਲਬਾਤ Dharminder Mukerian ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਸ ਕਰਦੇ ਹਾਂ ਤੁਸੀਂ ਆਪਣੇ ਕੀਮਤੀ ਸੁਝਾਅ ਸਾਨੂੰ ਕਮੈਂਟ ਬਾਕਸ ਦੇ ਵਿੱਚ ਦਿਵੋਗੇ ਤੇ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਦੇ ਕਰੋਗੇ, ਜਿਹੜੀ ਪੰਜਾਬ ਦੀ ਅਸਲੀਅਤ ਨੂੰ ਬਿਆਨ ਕਰਦੀ ਹੈ, ਜਿੱਥੇ ਪੰਜਾਬ ਦੇ ਵਿੱਚ 92 ਸੀਟਾਂ ਦੀ ਸਰਕਾਰ 2023 ਦੇ ਵਿੱਚ ਦਾਅਵੇ ਕਰਦੀ ਹੈ ਤੇ 2025 ਦੇ ਵਿੱਚ ਅੱਧਾ ਪੰਜਾਬ ਰੁੜ ਕੇ ਉਹਦਾ ਬਿਲਕੁਲ ਜਿਹੜਾ ਕਹਿ ਲਈਏ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ, ਜਿਹਦੀ ਭਰਪਾਈ ਕਦੀ ਕੀਤੀ ਨਹੀਂ ਜਾ ਸਕਦੀ। ਧੰਨਵਾਦ ਜੀ।